ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੱਲ ਦੋ ਇਨਸੀਡੈਂਟਸ ਇਹੋ ਜਿਹੇ ਹੋਏ ਜਿਨ੍ਹਾਂ ਨੇ ਬੜੀ ਜਿਹੜੇ ਬੜੀ ਗਹਿਰੀ ਚਿੰਤਾ ਦਾ ਵਿਸ਼ਾ ਵੀ ਸੀ ਤੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਰੱਖਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਕੇਂਦਰ ਦੇ ਸਾਹਮਣੇ ਗੋਡੇ ਟੇਕ ਕੇ ਪੰਜਾਬ ਦੇ ਹਰ ਮਸਲੇ ਤੇ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਵਿਪਲ ਰਹੀ ਹੈ ਤੇ ਹਰ ਮਸਲੇ ਤੇ ਕੇਂਦਰ ਨਾਲ ਰਲ ਕੇ ਪੰਜਾਬੀਆਂ ਤੇ ਤਸ਼ੱਦਦ ਟਾਰੀ ਰਹੀ ਹੈ ਕੱਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੜਾ ਵੱਡਾ ਕੱਟ ਸੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਤਹਿਤ ਉਸ ਯੂਨੀਵਰਸਿਟੀ ਨੂੰ ਕੇਂਦਰ ਤੋਂ ਬਚਾਉਣ ਵਾਸਤੇ ਤੇ ਪੰਜਾਬ ਦੇ ਲੋਕ ਉਥੇ ਨਾ ਪਹੁੰਚ ਸਕਣ ਪੰਜਾਬ ਹਤਾਸ਼ੀ ਉਥੇ ਨਾ ਪਹੁੰਚ ਸਕਣ ਪੰਜਾਬ ਦੇ ਵਿਦਿਆਰਥੀ ਉਥੇ ਨਾ ਪਹੁੰਚ ਸਕਣ ਸਭ ਤੋਂ ਵੱਡੀ ਭੂਮਿਕਾ ਨਿਭਾਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਐਕਸ਼ਨ ਕੀਤਾ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਖੁਦਮੁਖਤਿਆਰੀ ਨੂੰ ਵਾਇਲੇਟ ਕਰਦਿਆਂ ਹਰਿਆਣਾ ਦੀ ਪੁਲਿਸ ਤੇ ਚੰਡੀਗੜ੍ਹ ਦੀ ਪੁਲਿਸ ਨੂੰ ਨਾਕੇ ਲਾਉਣ ਦਿੱਤੇਗੇ ਤਾਂ ਕਿ ਲੋਕਾਂ ਨੂੰ ਉਹ ਰੋਕ ਸਕਣ ਲੋਕਾਂ ਨੂੰ ਡਰਾ ਧਮਕਾ ਸਕਣ ਤੇ ਉਸ ਮੋਰਚੇ ਨੂੰ ਫੇਲ ਕਰ ਸਕਣ ਦੋਨੋਂ ਵੀਡੀਓ ਤੁਹਾਨੂੰ ਦਿਖਾਉਂਗਾ ਦੂਜਾ ਜਿਹੜਾ ਇਨਸੀਡੈਂਟ ਚੰਡੀਗੜ੍ਹ ਦੇ ਵਿੱਚ ਪੰਜਾਬ ਪੁਲਿਸ ਲਾਤੀ ਕਿ ਉੱਥੇ ਆਈਡੈਂਟੀਫਾਈ ਕਰਿਓ ਜਿਹੜੇ ਪੰਜਾਬ ਦੇ ਮੋਤਵਾਰ ਬੰਦੇ ਕੋਈ ਲੀਡਰ ਕੋਈ ਸਮਾਜ ਸੇਵੀ ਕਿਸੇ ਕਿਸਮ ਦੇ ਵੀ ਉੱਥੇ ਜਾਣ ਟਾਂਗਾ ਵੀ ਭਰਾਓ ਤੇ ਉਹਨਾਂ ਨੂੰ ਜਾਣ ਤੋਂ ਵੀ ਰੁਕੋ ਮੈਂ ਦੋਨੋਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਣੀਆਂ ਚਾਹਣਾ ਤੇ ਆਪਾਂ ਨੂੰ ਪਤਾ ਲੱਗੂਗਾ ਕਿ ਪੰਜਾਬ ਦੀ ਸਰਕਾਰ ਦਾ ਰੋਲ ਕੀ ਸੀ ਆ ਪਹਿਲੀ ਵੀਡੀਓ ਹੈ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨੇੜੇ ਦੀ ਹੈ ਚੰਡੀਗੜ੍ਹ ਦੀ ਧਰਤੀ ਤੇ ਕਿਵੇਂ ਪੰਜਾਬ ਪੁਲਿਸ ਲੱਗੀ ਹੋਈ ਆ ਦੇਖੋ ਆ ਗਿਆ ਐਸਾ ਪਾਣੀ ਲੈ ਬਾਈ ਜੀ ਆ ਦੇਖੋ ਆ ਦੇਖੋ ਇਹ ਤਾਂ ਪੰਜਾਬ ਪੁਲਿਸ ਜਿਹੜੀ ਚੰਡੀਗੜ੍ਹ ਲਾਈ ਸੀ ਹੁਣ ਜਿਹੜੀ ਹਰਿਆਣਾ ਤੇ ਚੰਡੀਗੜ੍ਹ ਪੁਲਿਸ ਮੁਹਾਲੀ ਦੇ ਵਿੱਚ ਤਾਇਨਾਤ ਕੀਤੀ ਮੈਂ ਉਹ ਵੀ ਤੁਹਾਨੂੰ ਦਿਖਾਉਣਾ ਇਹ ਮੌਜੂਦ ਆ ਤਾਂ ਬਿਲਕੁਲ ਹੀ ਪੰਜਾਬ ਦਾ ਹਿੱਸਾ ਹੈ ਉਹ ਪਿੱਛੇ ਤੁਸੀਂ ਬੋਰਡ ਪੜ੍ਹ ਲਓ ਉੱਤੇ ਲਿਖਿਆ ਹੋਇਆ ਹੈ ਸਾਬਜੰਦਾ ਅਜੀਤ ਸਿੰਘ ਨਗਰ ਮੁਹਾਲੀ ਔਰ ਚੰਡੀਗੜ੍ਹ ਪੁਲਿਸ ਇਸ ਵੇਲੇ ਇੱਥੇ ਨਜ਼ਰ ਆ ਰਹੀ ਹੈ ਇਸ ਗੱਲ ਤੇ ਕਿਸਾਨ ਇਤਰਾਜ਼ ਕਰ ਰਹੇ ਨੇ ਕਿਸਾਨਾਂ ਨੇ ਇਤਰਾਜ਼ ਜਤਾਇਆ ਹਰਿਆਣਾ ਪੁਲਿਸ ਵੀ ਇੱਥੇ ਮੌਜੂਦ ਆ ਹਰਿਆਣਾ ਪੁਲਿਸ ਕਿਹਨੂੰ ਹਰਿਆਣਾ ਸੋ ਇਹ ਦੱਸੋ ਤੁਸੀਂ ਮੈਨੂੰ ਕੀ ਪੰਜਾਬ ਦੀ ਖੁਦਮੁਖਤਿਆਰੀ ਇਹਦੇ ਨਾਲ ਵਾਇਲੇਟ ਨਹੀਂ ਹੋਈ ਫੈਡਰਲ ਸਟਰਕਚਰ ਦੇ ਵਿੱਚ ਤੁਸੀਂ ਬਾਹਰਲੀਆਂ ਸੇਟਾਂ ਦੀ ਪੁਲਿਸ ਲਿਆ ਕੇ ਆਪਦੇ ਬੰਦਿਆਂ ਤੇ ਤਸ਼ੱਦਦ ਢਾਓ ਇਹ ਕਿਹੜਾ ਕਾਨੂੰਨ ਕਹਿੰਦਾ ਹੈ ਕਿਹਨੇ ਆਗਿਆ ਦਿੱਤੀ ਕੀ ਪੰਜਾਬ ਦੀ ਸਰਕਾਰ ਇਸ ਤੇ ਐਕਸ਼ਨ ਲਏਗੀ ਚੁੱਪ ਕਰਮ ਖਨੌਰੀ ਬਾਰਡਰ ਤੇ ਮਾਰ ਦਿੱਤਾ ਗਿਆ ਉਦੋਂ ਕੁਝ ਨਹੀਂ ਕੀਤਾ ਗਿਆ ਅੱਜ ਪੰਜਾਬ ਦੀ ਧਰਤੀ ਤੇ ਹਰਿਆਣਾ ਪੁਲਿਸ ਚੰਡੀਗੜ੍ਹ ਪੁਲਿਸ ਤਾਇਨਾਤ ਕਰ ਦਿੱਤੀ ਗਈ ਪੰਜਾਬ ਦੀ ਸਰਕਾਰ ਚੁੱਪ ਹੈ ਪੰਜਾਬ ਦੀ ਸਰਕਾਰ ਰਲੀ ਹੋਈ ਹੈ ਸੋ ਮੈਂ ਅੱਜ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਵਿਸ਼ੇਸ਼ ਤੌਰ ਤੇ ਤਰਨਤਾਰਨ ਦੇ ਲੋਕਾਂ ਨੂੰ ਕਿ ਇਹ ਤੁਹਾਡੇ ਵਾਸਤੇ ਬਹੁਤ ਵੱਡਾ ਮੌਕਾ ਹੈ ਇੱਕ ਸਨੇਹਾ ਦੇਣ ਦਾ ਕਿ ਪੰਜਾਬ ਦੀ ਇੰਟੈਗ੍ਰਿਟੀ ਪੰਜਾਬ ਦੀ ਖੁਦਮੁਖਤਿਆਰੀ ਨੂੰ ਵਾਇਲਟ ਨਹੀਂ ਹੋਣ ਦੇਵਾਂਗੇ ਤੇ ਇੱਕ ਸਨੇਹਾ ਜੇ ਤੁਹਾਡੇ ਵੱਲੋਂ ਅੱਜ ਇੱਕ ਇੱਕ ਵੋਟ ਨਹੀਂ ਜਾਊਗਾ ਇਹ ਸਰਕਾਰ ਨੂੰ ਹਰਾਉਣ ਵੱਲ ਜਾਊਗਾ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨ ਵੱਲ ਜਾਊਗਾ ਖੇਤਰੀ ਪਾਰਟੀ ਨੂੰ ਤਾਂ 27 ਦੇ ਵਿੱਚ ਤਾਂ ਜਨਰਲ ਇਲੈਕਸ਼ਨ ਹੋਣੀ ਹੋਣੀ ਹੈ 14 ਤਰੀਕ ਤੋਂ ਬਾਅਦ ਇਹ ਸਰਕਾਰ ਖਤਮ ਹੋ ਜਾਏਗੀ ਤੇ ਤੁਹਾਡੀ ਆਪਦੀ ਸਰਕਾਰ ਚੱਲੂਗੀ ਜਿਹੜੀ ਪੰਜਾਬ ਦੇ ਹੱਕਾਂ ਤੇ ਪੈਰੇ ਦੇਊਗੀ ਤੇ ਕੇਂਦਰ ਦੇ ਸਾਹਮਣੇ ਗੋਡੇ ਨਹੀਂ ਟੇਕੂਗੀ ਕਿਸੇ ਮਸਲੇ ਤੇ ਨਹੀਂ ਟਿਕੂਗੀ ਸੋ ਮੇਰੀ ਬੇਨਤੀ ਹੈ ਮੇਰੀ ਅਪੀਲ ਹੈ ਸਾਰੇ ਲੋਕਾਂ ਨੂੰ ਕਿ ਇੱਕ ਇੱਕ ਵੋਟ ਆ ਜੇ ਸਰਕਾਰ ਦੇ ਖਿਲਾਫ ਪਵੇ ਤੇ ਆਪਦੀ ਖੇਤਰੀ ਪਾਰਟੀ ਨੂੰ ਤਕੜੇ ਕਰੋ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ